ਕੋਈ ਕਿਸੇ ਨੂੰ ਕੋਈ ਆਪਰੇਸ਼ਨ ਕਰਾਉਣਾ, ਕਿਸੇ ਦਾ ਕੋਈ ਐਕਸੀਡੈਂਟ ਹੋ ਜਾਵੇ, ਕਿਸੇ ਨੇ ਕੋਈ ਅੱਖ ਦੀ ਕੋਈ ਇਲਾਜ ਕਰਾਉਣਾ, ਕਿਸੇ ਨੇ ਗੋਡੇ ਬਦਲਾਉਣੇ ਆ, ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀ ਕਿ ਆਮ ਗਰੀਬ ਲੋਕਾਂ ਦੇ ਪਹੁੰਚ ਤੋਂ ਬਾਹਰ ਨੇ। ਜਦੋਂ ਕਿਸੇ ਗਰੀਬ ਨੂੰ ਕੋਈ ਮੁਸ਼ਕਲ ਆਉਂਦੀ ਆ ਤਾਂ ਉਹ ਸੋਚਦਾ ਮੈਂ ਹੁਣ ਕੀ ਕਰਾਂ। ਕਿਸੇ ਦਾ ਹਸਪਤਾਲ ਦੇ ਵਿੱਚ ਜੇ ਦਾਖਲ ਵੀ ਕਰਾਉਣਾ ਪੈ ਜਾਵੇ ਨਾ ਇੱਕ ਦੋ ਦਿਨ, 40-50 ਹਜ਼ਾਰ ਰੁਪਈਆ ਮਾਮੂਲੀ ਗੱਲ ਆ ਤੇ ਵੱਧ ਹੀ ਆਉਂਦਾ, ਘੱਟ ਨਹੀਂ ਆਉਂਦਾ। ਤੇ ਲੋਕ ਵਿਚਾਰੇ ਇਸ ਗੱਲ ਨੂੰ ਤੜਫਦੇ ਆ। ਆਪਾਂ ਸਾਰੇ ਜਾਣੇ ਇੰਨੀ ਕੁ ਗੱਲ ਤੇ ਖੁਸ਼ ਹੋ ਜਾਂਦੇ ਆ ਕਿ ਮੇਰੀ ਇੱਧਰਲੀ ਨਾਲੀ ਬਣਾ ਦੇ, ਮੇਰੀ ਇੱਧਰਲੀ ਗਲੀ ਕਰ ਦੇ, ਜਦ ਕਿ ਇਹ ਪੰਚਾਇਤ ਦੇ ਕੰਮ ਨੇ। ਜਦ ਕਿ ਜਿਹੜੇ ਅਸਲੀ ਕੰਮ ਨੇ ਉਹ ਸਾਡੀ ਸਿਹਤ ਦੇ ਨਾਲ ਜੁੜੇ ਹੋਏ ਕੰਮ ਨੇ। ਜੇ ਸਾਡੀ ਸਿਹਤ ਤੰਦਰੁਸਤ ਰਹੂਗੀ, ਜੇ ਸਾਡਾ ਪਰਿਵਾਰ ਤੰਦਰੁਸਤ ਰਹੂਗਾ, ਜੇ ਜਦੋਂ ਕੋਈ ਦੁੱਖ ਤਕਲੀਫ ਆਉਂਦੀ ਆ ਸਾਨੂੰ ਉਸੇ ਗੱਲ ਦੀ ਚਿੰਤਾ ਨਹੀਂ ਰਹੂਗੀ ਵੀ ਜਦੋਂ ਇਹ ਹੋਊਗਾ ਵੀ ਗੱਲ ਹੀ ਕੋਈ ਨਹੀਂ, ਸਰਕਾਰ ਬੈਠੀ ਆ, ਤਾਂ ਫੇਰ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਸਹੀ ਮਾਇਨੇ ਦੇ ਵਿੱਚ ਜਿਹੜੀ ਅਸੀਂ ਸਰਕਾਰ ਚੁਣੀ ਆ ਤੇ ਉਹਦਾ ਉਸ ਚੀਜ਼ ਦਾ ਬੈਨੀਫਿਟ ਵੀ ਆ। ਆਪਣੀ ਜਿਹੜੀ ਸਰਕਾਰ ਨੇ ਜਿਹੜਾ ਇਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹ ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ ਦਿੱਤੀ ਆ, ਮੈਡੀਕਲ ਇੰਸ਼ੋਰੈਂਸ, ਜਿਹਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਲਿਸਟ ਪੜ੍ਹ ਕੇ ਸੁਣਾਉਣਾ ਕਿ ਕਿਹੜੇ ਕਿਹੜੇ ਪ੍ਰਾਈਵੇਟ ਹਸਪਤਾਲ ਆਪਣੇ ਲੁਧਿਆਣੇ ਦੇ, ਉਹਦੇ 'ਚ ਯਾਨੀ ਕਿ ਹਰ ਬਿਮਾਰੀ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਜਿਹੜੀ ਵੀ ਬਿਮਾਰੀ, ਉਹਦਾ ਇਲਾਜ ਉੱਥੇ ਤੁਹਾਡੇ ਉਹ 10 ਲੱਖ ਦੇ ਵਿੱਚ ਵਿੱਚ ਹੋਊਗਾ। ਜੇ 10 ਲੱਖ ਦੇ ਵਿੱਚ ਵਿੱਚ ਤੁਹਾਡਾ ਇਲਾਜ ਹੋਊਗਾ, 10 ਲੱਖ ਇੱਕ ਸਾਲ ਦਾ, ਅਗਲੇ ਸਾਲ ਫਿਰ 10 ਲੱਖ ਮਿਲ ਜਾਣਾ। ਯਾਨੀ ਇਹ ਜਿਹੜਾ 10 ਲੱਖ ਆ, ਇੱਕ ਸਾਲ ਦੇ ਵਿੱਚ ਵਿੱਚ ਅਸੀਂ ਇਹਨੂੰ ਖਰਚ ਕਰ ਸਕਦੇ ਹਾਂ। ਹਾਂ, ਇਹਦੇ 'ਚ ਹਸਪਤਾਲ ਆ ਵਰਮਾ ਮਲਟੀ ਸਪੈਸ਼ਲਿਟੀ, ਅਗਲਾ ਹੈਗਾ ਸਤਿਅਮ, ਤੀਜਾ ਹੈਗਾ ਰਾਜ ਮਲਟੀ ਸਪੈਸ਼ਲਿਸਟ, ਅਗਲਾ ਹੈਗਾ ਅਮੀਨ hospital, Cancer Centre of America, Preet multi specialist, NG ਹਸਪਤਾਲ, ਕੱਕੜ ਹਸਪਤਾਲ, ਮੈਟਰੋ ਹਸਪੀਟਲ, ਓਸਵਾਲ ਹਸਪਤਾਲ, ਦੀਪਕ ਹਾਰਟ ਹਸਪੀਟਲ, ਬਾਂਸਲ ਚੈਰੀਟੇਬਲ ਹਸਪਤਾਲ, ਸੰਤ ਈਸਰ ਸਿੰਘ ਮੈਮੋਰੀਅਲ ਹਸਪੀਟਲ, ਏਕ ਨੂਰ ਨੇਕੀ ਦਾ ਹਸਪੀਟਲ, ਵਿਸ਼ਵ ਹਸਪੀਟਲ, ਨਿਊ ਕਾਲਕਾ ਹਸਪਤਾਲ, ਨਿਊ ਲਾਈਫ ਹਸਪੀਟਲ, ਜਗਰੂਪ ਹਸਪੀਟਲ ਜਿਹੜਾ ਹੱਡੀਆਂ ਵਾਲਾ, ਸ਼ਿਵ ਰਾਮ ਹਸਪੀਟਲ, ਸ਼੍ਰੀ ਰਾਮਾ ਚੈਰੀਟੇਬਲ ਹਸਪਤਾਲ, ਸ਼੍ਰੀ ਰਾਮ ਚੈਰੀਟੇਬਲ ਹਸਪਤਾਲ, ਕਲਿਆਣੀ ਹਸਪਤਾਲ, ਸੁਖਵੀਨ ਹਸਪੀਟਲ, ਸ਼੍ਰੀ ਕ੍ਰਿਸ਼ਨਾ ਚੈਰੀਟੇਬਲ ਹਸਪੀਟਲ, ਸਤਲੁਜ ਆਈ ਹਸਪਤਾਲ, ਡਾਕਟਰ ਅਗਰਵਾਲ ਹਸਪਤਾਲ, ਕਲਿਆਣ ਹਸਪਤਾਲ, ਸ਼ਮਸ਼ੇਰ ਸਿੰਘ ਆਈ ਹਸਪਤਾਲ, ਵਰਧਮਾਨ ਹਸਪਤਾਲ, ਕ੍ਰਿਸਚਨ ਮੈਡੀਕਲ CMC ਹਸਪਤਾਲ, ਹਿੰਦ ਹਸਪਤਾਲ, ਸਿੰਗਲਾ ਮੈਡੀਕਲ ਹਸਪੀਟਲ, ਮਹਿਲ ਮਲਟੀ ਸਪੈਸ਼ਲਿਟੀ, ਸੋਬਤੀ ਹਸਪਤਾਲ, ਅਰੋਗਿਆ ਹਸਪਤਾਲ, ਕੋਸਮੋਸ ਹਸਪੀਟਲ, ਇਹ ਬਹੁਤ ਵੱਡੀ ਵਧੀਆ ਹਸਪੀਟਲ ਹੈ, ਜੀਵਨ ਜੋਤ hospital, kidney stone and surgical centre, Sidhu ਹਸਪਤਾਲ, ਸ਼੍ਰੀ ਬਾਲਾਜੀ stone and super speciality, Jeevan hospital, Gurlabh ਹਸਪਤਾਲ, ਲੁਧਿਆਣਾ ਮੈਡੀਵੇਜ਼, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਹਸਪੀਟਲ, ਕਰਨ ਹਸਪੀਟਲ, ਪੰਚਮ ਹਸਪੀਟਲ, ਗੁਰੂ ਤੇਗ ਬਹਾਦਰ ਹਸਪਤਾਲ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਚੈਰੀਟੇਬਲ ਹਸਪੀਟਲ, ਸੁਖਵੀਨ ਹਸਪੀਟਲ, ਅਰੋੜਾ ਨਿਊਰੋ ਸੈਂਟਰ, ਗੁਪਤਾ ਹਸਪੀਟਲ, ਕਰਨ ਸਿੰਗਲਾ surgical hospital, Mittal nursing home, SNA Pahwa hospital, Chawla nursing home, Bassi hospital, ਸ਼ਹੀਦ ਕਰਤਾਰ ਸਿੰਘ ਸਰਾਭਾ ਚੈਰੀਟੇਬਲ ਹਸਪਤਾਲ, ਪ੍ਰੋ ਲਾਈਫ ਹਸਪੀਟਲ, ਅਨੁਪਮ ਹਸਪੀਟਲ, ਹੁੰਜਨ ਹਸਪੀਟਲ, ਸ਼ਿਲਪੀ ਹਸਪੀਟਲ, ਰਾਹੀ ਕੇਅਰ ਹਸਪੀਟਲ, ਗਰਗ ਹਸਪੀਟਲ, USPC Jain hospital, Hans maternity home, Shasta hospital, Arzoo hospital, ਆਸਥਾ ਕਿਡਨੀ ਹਸਪਤਾਲ, ਸ਼੍ਰੀ ਰਘੁਨਾਥ ਹਸਪੀਟਲ। ਇਹ ਆਪਣੇ ਇਕੱਲੇ ਲੁਧਿਆਣੇ ਦੇ ਨੇ, ਪੂਰੇ ਪੰਜਾਬ ਦੇ 900 ਹਸਪਤਾਲ ਇਹਦੇ ਨਾਲ ਆਪਾਂ ਜੋੜੇ ਗਏ ਨੇ। ਬਾਕੀ ਹੋਰ ਵੀ ਜਿਹੜੇ ਆ ਹੌਲੀ ਹੌਲੀ ਜੁੜ ਰਹੇ ਨੇ ਨਾਲ। ਇਹਨਾਂ ਹਸਪਤਾਲਾਂ ਦੇ ਵਿੱਚ ਤੁਸੀਂ ਜਦੋਂ ਕੋਈ ਦਿੱਕਤ ਆਉਂਦੀ ਆ, ਪਹਿਲਾਂ ਤਾਂ ਰੱਬ ਅੱਗੇ ਅਰਦਾਸ ਆ ਕਿਸੇ ਨੂੰ ਦਿੱਕਤ ਨਾ ਆਵੇ। ਕੋਈ ਦਿੱਕਤ ਆਉਂਦੀ ਆ, ਤੁਸੀਂ ਉੱਥੇ ਜਾਣਾ, ਤੁਹਾਡਾ ਕਾਰਡ ਬਣੂਗਾ, ਕਾਰਡ ਦਿਖਾਉਣਾ, ਕਾਰਡ ਦਿਖਾ ਕੇ ਇਲਾਜ ਕਰਾਉਣਾ। ਜਦੋਂ ਛੁੱਟੀ ਲੈ ਕੇ ਆਉਣੀ ਆ, ਸਿਰਫ ਦਸਤਖਤ ਕਰਨੇ ਆ, ਪੈਸੇ ਭਗਵੰਤ ਮਾਨ ਦਊਗਾ।
ਆਹ ਪਰਚੀ ਕੱਢੀ ਆ ਜੀ, ਕਿਹੜੇ ਪਰਿਵਾਰ ਦੀ ਆ ਇਹ? ਹਰਮਿੰਦਰ ਸਿੰਘ। ਆ ਲਓ ਜੀ। ਨਹੀਂ, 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 ਕਈ ਵਾਰ ਆਏਂ ਆਂਦਾ ਵੀ ਘੁਡਾਣੀ ਦੇ ਸਭ ਤੋਂ ਅਮੀਰ ਦੀ ਪਹਿਲਾਂ ਕੱਢਤੀ, ਸਾਰਿਆਂ ਦੀ ਕੱਢਣੀ ਆ।
ਕੱਢਦੇ ਆਂ ਜੀ, ਕੱਢਦੇ ਆਂ।
ਹਾਂ। ਲੈ ਵੀ। ਬੋਲੇ ਸੋ ਨਿਹਾਲ। ਗੋਡੇ ਵੀ ਪਵਾ ਦੇਣੀ ਆ, ਅੱਖਾਂ ਵੀ ਨਵੀਆਂ ਨਵੀਆਂ ਪਵਾ ਦੇਣੀਆਂ ਨੇ। ਵਧੀਆ। ਇਹ ਆਪਾਂ ਘਰ ਘਰ ਦੇ ਵਿੱਚ ਫਿਰ ਕੇ, ਹਨਾ?
ਹਾਂਜੀ।
ਇਹ ਘੁਡਾਣੀ ਕਲਾਂ ਦੇ ਵਿੱਚ ਅਸੀਂ ਕਾਰਡ ਬਣਾ ਰਹੇ ਹਾਂ। ਲਿਆਓ ਭੈਣੇ। ਕਿੰਨੇ ਜੀ ਨੇ ਤੁਹਾਡੇ ਘਰ ਦੇ? ਦੋ ਹੀ ਨੇ। ਅੱਛਾ, ਇਹ 10 ਲੱਖ ਦਾ ਕਾਰਡ ਬਣਨਾ, ਪਤਾ ਤੁਹਾਨੂੰ? ਇਹ ਮੈਡੀਕਲ ਇੰਸ਼ੋਰੈਂਸ ਆ। ਕਿਸੇ ਵੀ ਹਸਪਤਾਲ 'ਚ ਜਾਓ, ਤੁਹਾਨੂੰ ਕੋਈ ਰੁਪਈਆ ਦੇਣ ਦੀ ਲੋੜ ਨਹੀਂ। ਗੁਰਪ੍ਰੀਤ ਸਿੰਘ।
ਇਹ ਵੀ ਮੈਂਬਰ ਹੈ ਗੁਰਪ੍ਰੀਤ ਸਿੰਘ ਜੀ। ਜਿੱਥੇ ਇਹ ਬਣਨਾ
ਜਿਹੜਾ CSC centre ਪਤਾ ਕੀ ਆ?
ਪਤਾ ਹੀ ਹੈ।
ਆਹ ਕਾਰਡ ਲੈ ਕੇ ਉਹਨਾਂ ਨੇ ਜਾਣਾ, ਉੱਥੇ ਉਹਨਾਂ ਨੇ ਇਕੱਲੇ ਇਕੱਲੇ ਦਾ ਕਾਰਡ ਬਣਾ ਦੇਣਾ।
ਤੇ ਕੱਲ੍ਹ ਨੂੰ ਜੀ ਇੱਕ ਤਾਂ ਵੋਟਰ ਕਾਰਡ ਜੀ ਦੋਨਾਂ ਜਾਣਿਆਂ ਦੇ, ਤੇ ਇੱਕ ਆਧਾਰ ਕਾਰਡ ਲੈ ਕੇ ਤੁਸੀਂ ਉੱਥੇ ਪਹੁੰਚਣਾ ਹੈ ਜੀ। ਨਾਲ ਮੋਬਾਈਲ ਨੰਬਰ ਵੀ ਲੈ ਕੇ ਜਾਇਓ, ਜਿਹੜਾ ਨੰਬਰ ਤੁਸੀਂ ਲਿਖਾਇਆ ਆ।
ਉਹ ਫੋਨ ਨਾਲ ਲੈ ਜਾਇਓ।
ਇੱਕ ਆਹ ਸਲਿੱਪ ਨਿਕਲੇਗੀ ਜੀ, ਇਹ ਵੀ ਨਾਲ।
ਇਹ ਨਾਲ ਲੈ ਕੇ ਜਾਇਓ। ਤੁਹਾਨੂੰ ਕੋਈ ਪੈਸਾ ਨਹੀਂ ਦੇਣਾ ਉੱਥੇ।
ਕੋਈ ਪੈਸਾ ਕਿਸੇ ਨੂੰ ਨਹੀਂ ਦੇਣਾ ਜੀ। ਬਾਕੀ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਇਹਦੇ ਥੱਲੇ ਮੇਰਾ ਨੰਬਰ ਲਿਖਿਆ ਹੋਊਗਾ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ।
ਅਸੀਂ ਘੁਡਾਣੀ ਕਲਾਂ ਦੇ ਵਿੱਚ ਪਹੁੰਚੇ ਹਾਂ। ਇੱਥੇ ਜਿਹੜੇ ਲੋਕਾਂ ਦਾ 10 ਲੱਖ ਰੁਪਈਏ ਦਾ ਮੈਡੀਕਲ ਇੰਸ਼ੋਰੈਂਸ ਆ, ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ, ਉਹਦੇ ਲਈ ਅਸੀਂ ਉਹਨਾਂ ਨੂੰ ਕਾਰਡ ਬਣਾ ਕੇ ਦੇ ਰਹੇ ਹਾਂ। ਕਿਸੇ ਵੀ ਤਰ੍ਹਾਂ ਦੀ ਕਿਸੇ ਤੋਂ ਕੋਈ ਫੀਸ ਨਹੀਂ ਲਈ ਜਾਂਦੀ। ਉਹਨਾਂ ਦਾ ਬਿਲਕੁਲ ਇਹ ਫ੍ਰੀ ਕਾਰਡ ਬਣੂਗਾ ਔਰ ਕਿਸੇ ਵੀ ਹਸਪੀਟਲ ਦੇ ਵਿੱਚ, ਪ੍ਰਾਈਵੇਟ ਹਸਪਤਾਲ ਦੇ ਵਿੱਚ, ਸਰਕਾਰੀ ਹਸਪੀਟਲ ਦੇ ਵਿੱਚ ਤੁਸੀਂ ਲੈ ਕੇ ਜਾਓਗੇ, ਕੋਈ ਵੀ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਕੋਈ ਵੀ ਤਰ੍ਹਾਂ ਦੀ ਮੁਸ਼ਕਲ ਆ, ਕੋਈ ਵੀ ਤਰ੍ਹਾਂ ਦੀ ਦੁੱਖ ਤਕਲੀਫ ਆ, ਕੋਈ ਵੀ ਬਿਮਾਰੀ ਆ, ਉਹਦਾ ਇਲਾਜ ਫ੍ਰੀ ਹੋਊਗਾ। ਤੁਸੀਂ ਸਿਰਫ ਕਾਰਡ ਦਿਖਾਉਣਾ, ਆਪਣਾ ਇਲਾਜ ਕਰਾਉਣਾ, ਜਦੋਂ ਵਾਪਸ ਆਉਣਾ ਸਾਈਨ ਕਰਕੇ ਵਾਪਸ ਆ ਜਾਣਾ ਤੇ ਜਿਹੜੇ ਪੈਸੇ ਨੇ ਉਹ ਤੁਹਾਡਾ ਪੁੱਤ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੇ ਕਰੂਗਾ। ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਇਹ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ ਦੇ ਵਿੱਚ ਕਿ ਐਸਾ ਸੂਬਾ ਜਿਹੜਾ ਕਿ ਲੋਕਾਂ ਨੂੰ 10 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ ਦੇ ਰਿਹਾ। ਨਹੀਂ ਤਾਂ ਜੇ ਕੋਈ ਪਿੱਛੇ ਸੀਗਾ ਮਾੜਾ ਮੋਟਾ ਤਾਂ ਉਹਦੇ ਵਿੱਚ ਵੀ 100 ਤਰ੍ਹਾਂ ਦੀਆਂ ਬੰਦਸ਼ਾਂ ਸੀ, ਜਿਹੜੇ ਸਾਡੇ ਕਿਸਾਨ ਭਰਾ ਸੀ ਜਾਂ ਕੋਈ ਹੋਰ ਸੀ, ਉਹ ਨਹੀਂ ਕਰਾ ਸਕਦੇ ਸੀ। ਹੁਣ ਇਹਦੇ ਵਿੱਚ ਸਾਰਿਆਂ ਦੇ ਲਈ ਇਹ ਹੋ ਗਿਆ, ਨਹੀਂ ਤਾਂ ਜਿਹਦਾ ਰਾਸ਼ਨ ਕਾਰਡ ਆ ਉਹਦਾ ਹੀ ਬਣਦਾ ਸੀ, ਤੇ ਸਾਰਿਆਂ ਦੇ ਲਈ ਆ, ਔਰ ਉਹ ਵੀ 10 ਲੱਖ ਰੁਪਈਆ। ਬਹੁਤ ਵੱਡੀ ਇਹ ਸਹੂਲਤ ਆ। ਕੀ ਕਹਿਣਾ ਚਾਹੋਗੇ ਬਾਪੂ ਜੀ ਤੁਸੀਂ?
ਮੈਂ ਕਹਿੰਦਾ ਜੀ, ਇਹੋ ਜਿਹਾ ਕਦੇ ਜ਼ਿੰਦਗੀ 'ਚ ਹੋਇਆ ਹੀ ਨਹੀਂ ਜੋ ਭਗਵੰਤ ਮਾਨ ਜੀ ਨੇ ਕੀਤਾ ਨਾ। ਇੰਨੀਆਂ ਸਰਕਾਰਾਂ ਆਈਆਂ ਨੇ, ਕਿਸੇ ਨੇ ਕੁਝ ਨਹੀਂ ਕੀਤਾ। ਧੰਨਵਾਦ ਕਰਦੇ ਹਾਂ ਅਸੀਂ ਭਗਵੰਤ ਮਾਨ ਜੀ ਦਾ, ਜਿਹਨੇ ਹਰ ਬੰਦੇ ਵਾਸਤੇ ਸੋਚਿਆ, ਸਾਰੇ ਵਰਗ ਵਾਸਤੇ ਸੋਚਿਆ। ਐ ਨਹੀਂ ਕਿ ਇਕੱਲੇ ਸਾਡੇ ਵਾਸਤੇ ਸੋਚਿਆ, ਹਰੇਕ ਨੂੰ ਇਹ ਬਣਨਾ। ਧੰਨਵਾਦ ਕਰਦੇ ਹਾਂ ਅਸੀਂ, ਚੜ੍ਹਦੀ ਕਲਾ ਰੱਖੇ ਮਹਾਰਾਜ ਉਹਨਾਂ ਦੀ, ਸੱਚੇ ਪਾਤਸ਼ਾਹ।
ਸਾਹਿਬ, ਜਿਹੜੇ ਇਹ ਹਸਪੀਟਲ ਹੋਣਗੇ, ਇਹ ਪੈਲ ਹਲਕੇ 'ਚ ਹੋਣਗੇ?
ਨਹੀਂ, ਪੈਲ ਹਲਕੇ ਦੇ, ਲੁਧਿਆਣੇ ਦੇ ਵੀ, ਪੂਰੇ ਪੰਜਾਬ ਦੇ ਤਕਰੀਬਨ 900 ਹਸਪਤਾਲ ਨੇ। ਆਪਣੇ ਪੈਲ ਹਲਕੇ ਦੇ ਵਿੱਚ ਵੀ ਜਿੰਨੇ ਹਸਪਤਾਲ ਨੇ ਤਕਰੀਬਨ, ਮੈਂ ਲਿਸਟ ਸ਼ੇਅਰ ਕਰ ਦੇਣੀ ਆ ਸਰਪੰਚ ਸਾਹਿਬ ਦੇ ਨਾਲ, ਉਹ ਸਾਰੇ ਹਸਪਤਾਲਾਂ ਦੇ ਵਿੱਚ ਤੁਹਾਡਾ ਫ੍ਰੀ ਇਲਾਜ ਜਿਹੜਾ ਵਾ ਉਹ ਹੋਊਗਾ। ਆਪਣਾ ਸਿੱਧੂ ਵਾਲਾ ਹਸਪੀਟਲ ਵੀ ਹੈਗਾ, ਆਪਣਾ ਇਹ ਰਾੜਾ ਸਾਹਿਬ ਹਸਪੀਟਲ ਵੀ ਹੈਗਾ, ਜਿੰਨੇ ਵੀ ਆਪਣੇ ਆਲੇ ਦੁਆਲੇ ਦੇ ਹਸਪੀਟਲ ਨੇ, ਉਹ ਆਪਣੇ ਕੋਲ ਲਿਸਟ ਆ ਜਾਊਗੀ ਜੀ।